ये एक तक सौ चौरानवे हो गई ये एक सौ साठ है चार जा, चार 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 ਵੀਰ ਜੀ ਸ਼ਾਇਦ ਤੁਹਾਨੂੰ ਦੱਸੀ ਆਉਟ ਆਈ ਜਾ ਰਹੀ ਹੈ ਜਦੋਂ ਕਿ ਤਾਂ ਹੀ ਗੱਲ ਕਰੀਏ ਅੜੀ ਬਈ ਜੀ ਜੀ ਠੀਕ ਆ ਅ ਕੱਲ ਪਿੰਡ ਮੁਜੱਫਰਪੁਰ थाना راہੋਂ ਦੇ ਵਿੱਚ ਆਪੋਸਿਟ ਦੋ ਧਿਰਾਂ ਦਾ ਟਕਰਾਅ ਹੋ ਗਿਆ ਸੀ ਉਹ ਟਕਰਾਅ ਤੋਂ ਬਾਅਦ ਉਹਨਾਂ ਦੇ ਸੱਟਾ ਲੱਗੇਆਂ ਜਿਹਦੇ ਸੰਬੰਧ ਚ ਉਹ ਸਿਵਲ ਹਸਪਤਾਲ ਨਵਾਂ ਸ਼ਹਿਰ ਚ ਇਲਾਜ ਲਈ ਆਏ ਸੀ ਸੋ ਦਰਨੇ ਇਲਾਜ ਨੂੰ ਡਾਕਟਰ ਸਾਹਿਬ ਵੱਲੋਂ ਉਹਨਾਂ ਨੂੰ ਦੋਨਾਂ ਨੂੰ ਵੱਖ-ਵੱਖ ਵਾਰਡ ਵਿੱਚ ਪਾਇਆ ਗਿਆ ਕੀ ਟ੍ਰੀਟਮੈਂਟ ਬਾਰੀ-ਬਾਰੀ ਕਰਦੇ ਆ ਤੇ ਇਸ ਤਰ੍ਹਾਂ ਜਿਹੜਾ ਦੋਨਾਂ ਧਿਰਾਂ ਨੇ ਆਪਸ ਵਿੱਚ ਫਿਰ ਜਿਹੜਾ ਹਸਪਤਾਲ ਦੇ ਵਿੱਚ ਝਗੜਾ ਕਰ ਲਿਆ ਸੀ ਸੋ ਇਹਦੇ ਨਾਲ ਹਸਪਤਾਲ ਦਾ ਮਾਹੌਲ ਖਰਾਬ ਹੋਇਆ ਬਦਮਨੀ ਹੋਈ ਔਰ ਜਿਹੜੇ ਮਰੀਜ਼ ਸੀਗੇ ਔਰ ਡਾਕਟਰੀ ਸਟਾਫ ਨੂੰ ਇਨਕਨਵੀਨੀਅਸ ਹੋਈ ਸੋ ਪੁਲਿਸ ਨੂੰ ਜਿੱਦਾਂ ਹੀ ਪਤਾ ਲੱਗਿਆ ਐਸ ਐਚ ਓ ਥਾਣਾ ਸਿਟੀ ਨਮਾਸ਼ਹਿਰ ਵੱਲੋਂ ਤੁਰੰਤ ਜਿਹੜਾ ਹੈਗਾ ਕਾਰਵਾਈ ਕਰਦੇ ਹੋਏ ਜਿਹੜੇ ਇਹ ਹੜਦੋਂ ਕਰਨ ਵਾਲੇ ਸੀਗੇ ਇਹਨਾਂ ਨੂੰ ਹਰਾਸਤੇ ਚ ਲੈ ਲਿਆ ਔਰ ਇਹਨਾਂ ਦੇ ਖਿਲਾਫ ਜਿਹੜਾ ਮੁਕਦਮਾ ਦਰਜ ਕੀਤਾ ਗਿਆ ਅੱਜ ਇਹਨਾਂ ਨੂੰ ਜਿਹੜਾ ਪੇਸ਼ ਅਦਾਲਤ ਕੀਤਾ ਜਾਊਗਾ ਸਾਰੇ ਜਿਹੜਾ ਇਹਨਾਂ ਦਾ ਆਪਸ ਹੀ ਜਿਹੜਾ ਹਸਪੀਟਲ ਆਇਆ ਉਹ ਲੜਾਈ ਜਿਹੜਾ ਕੀ ਸਤਾਰ ਆਪਸ ਵਿੱਚ ਇਹਨਾਂ ਦਾ ਛੋਟਾ ਮੋਟਾ ਉੱਥੇ ਕੋਈ ਘਰੇਲੂ ਕਾਰਨ ਸੀਗਾ ਕੋਈ ਜਗ੍ਹਾ ਦੇ ਘੋੜੀ ਵਗੈਰਾ ਲਾਉਣ ਦੇ ਸਬੰਧ ਵਿੱਚ ਸੋ ਉੱਥੇ ਇਹ ਝਗੜੇ ਸੀ ਪਰ ਹਸਪਤਾਲ ਦੇ ਵਿੱਚ ਆ ਕੇ ਇਹਨਾਂ ਨੇ ਦੁਬਾਰਾ ਆਪਸ ਵਿੱਚ ਝਗੜਾ ਕੀਤਾ ਸੋ ਉਹ ਜਿਹੜਾ ਹੈਗਾ ਟੋਲਰੇਬਲ ਨਹੀਂ ਸੀਗਾ ਉੱਤੇ ਤੁਰੰਤ ਕਾਰਵਾਈ ਕੀਤੀ ਗਈ ਹੈ ਔਰ ਜਿਹੜਾ ਮੁਕੱਦਮਾ ਦਰਜ ਕਰ ਲਿਆ ਗਿਆ ਚਾਰ ਜਿਹੜੇ ਦੋਸ਼ੀ ਦੋਨੋਂ ਤਰ੍ਹਾਂ ਦੇ ਦੋ ਦੋ ਦੋਸ਼ੀ ਜਿਹੜੇ ਉੱਥੇ ਮੌਜੂਦ ਸੀਗੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸਰ ਉਹਦੇ ਵਿੱਚ ਇਹਨਾਂ ਦੇ ਤੋਂ ਕਤਲਵਾਦੀ ਇਹਨਾਂ ਦੇ ਖਿਲਾਫ ਜਿਹੜਾ 6194 2 324 3 ਔਰ 4 ਜਿਹੜਾ ਹੈਗਾ ਪੰਜਾਬ ਪ੍ਰੋਟੈਕਸ਼ਨ ਆਫ ਮੈਡੀਕਲ ਸਰਵਿਸਿਸ ਇਸ ਤਹਿਤ ਕਾਰਵਾਈ ਕੀਤੀ ਗਈ ਹੈ ਸਰ ਹਸਪੀਟਲ ਦੀ ਪ੍ਰੋਪਰਟੀ ਦਾ ਕੈਡਮਲ ਵੀ ਨੁਕਸਾਨ ਹੋਇਆ ਆ ਬਿਲਕੁਲ ਉੱਥੇ ਜਿਹੜਾ ਕੈਬਨ ਵਗੈਰਾ ਸੀਗੇ ਉਹਨਾਂ ਨੂੰ ਵੀ ਨੁਕਸਾਨ ਪਹੁੰਚਿਆ ਸੋ ਉਹਦੇ ਲਈ 427 ਦਾ ਜਿਹੜਾ ਸੈਕਸ਼ਨ 324 ਲਾਇਆ ਗਿਆ ਕਿਸੇ ਡਾਕਟਰ ਦੇ ਸਬਕਤ ਨਹੀਂ ਕਿਸੇ ਡਾਕਟਰ ਤੇ ਵੈਸੇ ਕੋਈ ਹਮਲਾ ਨਹੀਂ ਹੋਇਆ ਕਿਸੇ ਦੇ ਸਬਕਤ ਨਹੀਂ ਹੈ ਲੇਕਿਨ ਮਾਹੌਲ ਜਿਹੜਾ ਪਬਲਿਕ ਪਲੇਸ ਦਾ ਸੀਗਾ ਹਸਪਤਾਲ ਦਾ ਸੀਗਾ ਉਹ ਖਰਾਬ ਕਰਨ ਦੀ ਇਹਨਾਂ ਨੇ ਕੀਤੀ ਸਵਿਸ਼ ਕਰਕੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਹਸਪਤਾਲ ਦੀ ਸੁਰੱਖਿਆ ਬਣੀ ਹੋਵੇ ਉਹਦੇ ਲਈ ਕੋਈ ਯੋਜਨਾ ਬਿਲਕੁਲ ਹੀ ਬਿਲਕੁਲ ਇਹ ਜਿਹੜਾ ਇਹੀ ਸੰਦੇਸ਼ ਹੈ ਜਿਹੜਾ ਹਸਪਤਾਲ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਕਰਨ ਦੀ ਕੋਸ਼ਿਸ਼ ਕਰੂਗਾ ਉਹਨੂੰ ਪੁਲਿਸ ਸ਼ਕਤੀ ਦਾ ਨਿਪਟੂ ਸੋ ਮੇਰੀ ਅਪੀਲ ਹੈ ਸਭ ਨੂੰ ਇਲਾਜ ਲਈ ਆਓ ਇਲਾਜ ਲਈ ਲੋਕ ਉੱਥੇ ਦਾਖਲ ਹੁੰਦੇ ਆ ਤੋ ਹਸਪਤਾਲ ਦੇ ਵਿੱਚ ਆ ਕੇ ਇਸ ਤਰ੍ਹਾਂ ਦੀ ਕੋਈ ਇਨਕੰਵੀਨੀਅੰਸ ਕ੍ਰੀਟ ਨਹੀਂ ਕਰਨੀ ਚਾਹੀਦੀ ਅਗਰ ਕੋਈ ਕਰੇਗਾ ਤਾਂ ਇਸੇ ਤਰ੍ਹਾਂ ਸਖਤੀ ਨਾਲ ਪੁਸ਼ਪੀਸ਼ ਆਏਗੀ